ਭਾਰਤ 'ਚ ਪਰਚੂਨ ਮਹਿੰਗਾਈ ਦਰ ਜੁਲਾਈ 'ਚ ਚਾਰ ਫੀਸਦੀ ਤੋਂ ਹੇਠਾਂ ਆ ਗਈ ਹੈ। ਇਹ ਭਾਰਤੀ ਰਿਜ਼ਰਵ ਬੈਂਕ ਦੇ ਟੀਚੇ ਤੋਂ ਘੱਟ ਹੈ, ਪਰ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਹੈ। ਦੁਨੀਆ ਭਰ 'ਚ ਤਣਾਅ ਵੱਧ ਰਿਹਾ ਹੈ ਅਤੇ ਇਸ ਦਾ ਅਸਰ ਜਲਦੀ ਹੀ ਭਾਰਤੀ ਬਾਜ਼ਾਰਾਂ ਤੇ ਵੀ ਦਿਖਾਈ ਦੇ ਸਕਦਾ ਹੈ। ਮੱਧ ਪੂਰਬ 'ਚ ਵਧਦੇ ਤਣਾਅ ਕਾਰਨ ਪਿਛਲੇ ਪੰਜ ਦਿਨਾਂ 'ਚ ਤੇਲ ਦੀਆਂ ਕੀਮਤਾਂ 'ਚ ਅੱਗ ਲੱਗੀ ਹੋਈ ਹੈ। ਬਾਜ਼ਾਰ ਮਾਹਿਰਾਂ ਮੁਤਾਬਕ ਜੇਕਰ ਬ੍ਰੈਂਟ ਕਰੂਡ ਦੀ ਕੀਮਤ ਨੱਬੇ ਡਾਲਰ ਪ੍ਰਤੀ ਬੈਰਲ ਨੂੰ ਪਾਰ ਕਰ ਜਾਂਦੀ ਹੈ, ਤਾਂ ਭਾਰਤ ਦਾ ਮਹਿੰਗਾਈ ਤੋਂ ਰਾਹਤ ਦਾ ਜਸ਼ਨ ਜਲਦੀ ਹੀ ਖਤਮ ਹੋ ਸਕਦਾ ਹੈ। ਐਸਐਸ ਵੈਲਥ ਸਟਰੀਟ ਦੀ ਸੰਸਥਾਪਕ ਸੁਗੰਧਾ ਸਚਦੇਵਾ ਨੇ ਕਿਹਾ ਕਿ ਵਧਦੇ ਭੂ ਰਾਜਨੀਤਿਕ ਤਣਾਅ ਕਾਰਨ ਬ੍ਰੈਂਟ ਕਰੂਡ ਸ਼ੁਰੂਆਤੀ ਤੌਰ ਤੇ ਤਿਰਾਸੀ ਤੋਂ ਅਠਾਸੀ ਡਾਲਰ ਪ੍ਰਤੀ ਬੈਰਲ ਤੱਕ ਜਾ ਸਕਦਾ ਹੈ। ਜੇਕਰ ਇਹ ਤਣਾਅ ਇਸੇ ਤਰ੍ਹਾਂ ਵਧਦਾ ਰਿਹਾ, ਤਾਂ ਇਸ ਦੀ ਕੀਮਤ ਪਚਾਨਵੇਂ ਡਾਲਰ ਪ੍ਰਤੀ ਬੈਰਲ ਤੱਕ ਪਹੁੰਚ ਸਕਦੀ ਹੈ। ਦੂਜੇ ਪਾਸੇ ਜੇਕਰ ਤਣਾਅ ਘੱਟ ਹੁੰਦਾ ਹੈ, ਤਾਂ ਵਿਕਰੀ ਦਾ ਦਬਾਅ ਵੱਧ ਸਕਦਾ ਹੈ ਅਤੇ ਬ੍ਰੈਂਟ ਕਰੂਡ ਨੂੰ ਪਚੱਤਰ ਡਾਲਰ ਪ੍ਰਤੀ ਬੈਰਲ ਦੇ ਆਸ-ਪਾਸ ਸਮਰਥਨ ਮਿਲ ਸਕਦਾ ਹੈ। ਜੇਕਰ ਅਜਿਹਾ ਹੁੰਦਾ ਹੈ, ਤਾਂ ਬਾਜ਼ਾਰ ਦਾ ਧਿਆਨ ਫਿਰ ਸਪਲਾਈ ਮੰਗ ਤੇ ਕੇਂਦਰਿਤ ਹੋਵੇਗਾ। ਸਚਦੇਵਾ ਨੇ ਕਿਹਾ ਕਿ ਜੇਕਰ ਤੇਲ ਦੀਆਂ ਕੀਮਤਾਂ 'ਚ ਦਸ ਡਾਲਰ ਦਾ ਵਾਧਾ ਹੁੰਦਾ ਹੈ, ਤਾਂ ਘਰੇਲੂ ਮਹਿੰਗਾਈ ਦਰ ਜ਼ੀਰੋ ਦਸ਼ਮਲਵ ਚਾਰ ਫੀਸਦੀ ਵੱਧ ਸਕਦੀ ਹੈ। ਦੇਸ਼ ਦੇ ਕੁੱਲ ਆਯਾਤ 'ਚ ਕੱਚੇ ਤੇਲ ਦੀ ਹਿੱਸੇਦਾਰੀ ਲਗਭਗ ਪੱਚੀ ਫੀਸਦੀ ਹੈ। ਕੱਚੇ ਤੇਲ ਤੇ ਸਾਡੀ ਨਿਰਭਰਤਾ ਦਾ ਮਤਲਬ ਹੈ ਕਿ ਜੇਕਰ ਤੇਲ ਮਹਿੰਗਾ ਹੋ ਜਾਂਦਾ ਹੈ, ਤਾਂ ਬਹੁਤ ਸਾਰੇ ਉਦਯੋਗਾਂ ਵਿੱਚ ਲਾਗਤਾਂ ਵਧਣਗੀਆਂ ਅਤੇ ਅੰਤ ਵਿੱਚ ਮਹਿੰਗਾਈ ਵੱਧ ਜਾਵੇਗੀ। ਵਰਤਮਾਨ ਵਿੱਚ ਭਾਰਤ ਦੇ ਖਪਤਕਾਰ ਮੂਲ ਸੂਚਾਂਕ ਵਿੱਚ ਬਾਲਣ ਅਤੇ ਬਿਜਲੀ ਦਾ ਭਾਰ ਛੇ ਦਸ਼ਮਲਵ ਚੁਰਾਸੀ ਪ੍ਰਤੀਸ਼ਤ ਹੈ, ਜਦੋਂ ਕਿ ਖੁਰਾਕੀ ਵਸਤਾਂ ਪੰਤਾਲੀ ਦਸ਼ਮਲਵ ਅੱਠ ਪ੍ਰਤੀਸ਼ਤ ਦੇ ਹਿੱਸੇ ਨਾਲ ਹਾਵੀ ਨੇ। ਭਾਰਤ ਦੀ ਮਹਿੰਗਾਈ ਦਰ ਜੁਲਾਈ 'ਚ ਤਿੰਨ ਦਸ਼ਮਲਵ ਚੁਰੰਜਾ ਫੀਸਦੀ ਦੇ ਪੰਜ ਸਾਲਾਂ ਦੇ ਹੇਠਲੇ ਪੱਧਰ ਤੇ ਪਹੁੰਚ ਗਈ, ਪਰ ਇਸ ਦੇ ਬਾਵਜੂਦ ਸਚਦੇਵਾ ਨੇ ਚੇਤਾਵਨੀ ਦਿੱਤੀ ਹੈ ਕਿ ਕੱਚੇ ਤੇਲ ਦੀਆਂ ਕੀਮਤਾਂ 'ਚ ਲਗਾਤਾਰ ਵਾਧਾ ਮਹਿੰਗਾਈ ਦੇ ਰੁਝਾਨ ਨੂੰ ਵਿਗਾੜ ਸਕਦਾ ਹੈ।